ਫਗਵਾੜਾ ਵਿਖੇ ਪ੍ਰਭੂ ਸ਼੍ਰੀ ਰਾਮ ਜੀ ਖਿਲਾਫ ਕੀਤੀ ਇਤਰਾਜ਼ਯੋਗ ਟਿੱਪਣੀ ਤੋਂ ਬਾਅਦ ਆਖਿਰਕਾਰ ਚੱਲ ਰਿਹਾ ਵਿਵਾਦ ਹੁਣ ਸਮਾਪਤ ਹੋ ਗਿਆ ਹੈ। ਇਸ ਵਿਵਾਦ ਨੂੰ ਦੋਵੇਂ ਧਿਰਾਂ ਵੱਲੋਂ ਕੀਤੀ ਮੀਟਿੰਗ ਦੌਰਾਨ ਸੂਝ-ਬੂਝ ਨਾਲ ਸਮਾਪਤ ਕੀਤਾ ਗਿਆ। ਇਸ ਦੌਰਾਨ ਦੋਵੇਂ ਧਿਰਾਂ ਨੇ ਦੱਸਿਆ ਕਿ ਦੋਵਾਂ ਧਿਰਾਂ ਵਿਚਕਾਰ ਜੋ ਗਲਤਫਹਿਮੀ ਸੀ, ਉਸ ਨੂੰ ਦੂਰ ਕਰ ਦਿੱਤਾ ਗਿਆ ਹੈ। ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਦੋਵੇਂ ਧਿਰਾਂ ਸ਼ਹਿਰ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਕਰਨ ਲਈ ਜੀ ਤੋੜ ਕੋਸ਼ਿਸ਼ ਕਰਨਗੀਆਂ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਪਿਛਲੇ ਦਿਨੀਂ ਜੋ ਮਾਹੌਲ ਸੀ ਕਿਸੇ ਗੱਲ ਨੂੰ ਲੈ ਕੇ, ਅੱਜ ਸਾਰੇ ਸਾਂਝਾ ਭਾਈਚਾਰੇ ਨੇ ਬੈਠ ਕੇ, ਵਾਲਮੀਕੀ ਸਮਾਜ ਨੇ ਅਤੇ ਉੱਧਰੋਂ ਹਿੰਦੂ ਸਮਾਜ ਨੇ ਰਲ ਕੇ, ਸਾਰੀ ਇੱਕ ਟੀਮ ਨੇ, ਸਾਰੇ ਹਿੰਦੂ ਸਮਾਜ ਨੇ ਇਕੱਠੇ ਹੋ ਕੇ ਉਸ ਗੱਲ ਦਾ ਨਿਪਟਾਰਾ ਕਰਤਾ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਦਾਂ ਹੀ ਸਾਰਾ ਭਾਈਚਾਰਾ ਮਾਹੌਲ ਬਣਿਆ ਰਹੇ। ਇਸ ਕਰਕੇ ਸਾਰਿਆਂ ਦਾ ਧੰਨਵਾਦ, ਖਾਸ ਕਰਕੇ ਮਾਨ ਸਾਹਿਬ ਨੇ ਜਿਹੜੀ ਇਹ ਬੜੱਪਣ ਕੀਤਾ ਇਹਨਾਂ ਨੇ, ਇਸ ਗੱਲ ਦਾ ਨਿਪਟਾਰਾ ਕਰ ਲਿਆ। ਇਸ ਲਈ ਅਸੀਂ ਪਾਤਰਾਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਨਾਲ ਹੀ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ। ਬੋਲ ਵਾਲਮੀਕ ਭਗਵਾਨ ਕੀ।
ਜੋ ਪਿਛਲੇ ਕੁਝ ਦਿਨਾਂ 'ਚੋਂ ਆਪਸ 'ਚ ਗਲਤਫਹਿਮੀ ਦਾ ਮਾਹੌਲ ਸੀ, ਅੱਜ ਬਹੁਤ ਵਧੀਆ ਮਾਹੌਲ ਦੇ ਵਿੱਚ ਸਾਰੇ ਅਸੀਂ ਭਰਾਵਾਂ ਦਾ ਬੈਠ ਕੇ ਬਹੁਤ ਵਧੀਆ ਢੰਗ ਨਾਲ ਉਸ ਗੱਲ ਦਾ ਨਿਪਟਾਰਾ ਹੋ ਗਿਆ। ਜੋ ਗੱਲ ਦਾ ਸੀਗਾ, ਉਹ ਗੱਲ ਵਿੱਚੋਂ ਖਤਮ ਹੋ ਗਈ ਆ। ਹੁਣ ਮੁੜ ਕੇ ਇੱਕ ਵਾਰੀ ਫੇਰ ਸਾਡੀ ਜੋ ਹਿੰਦੂ ਸ਼ਕਤੀ ਆ, ਉਹ ਇੱਕ ਵਾ ਔਰ ਸਾਰੇ ਸ਼ਹਿਰ ਦੇ ਮਾਹੌਲ ਨੂੰ ਅਸੀਂ ਇਸੇ ਤਰ੍ਹਾਂ ਵਧੀਆ ਬਣਾਈਏ, ਸਾਡੀ ਜ਼ਿੰਮੇਵਾਰੀ ਵੀ ਬਣਦੀ ਆ। ਮਾਨ ਸਾਹਿਬ ਸਾਡੇ ਆਦਰਨੀਯ ਆ, ਸਾਡੇ ਵੱਡੇ ਆ, ਹਰ ਵਾਰ ਸਾਡੇ ਕੰਮ ਆਉਂਦੇ ਆ ਔਰ ਉਹਨਾਂ ਨੇ ਜੋ ਮਤਲਬ ਆਪਣੀ ਗੱਲ ਦਾ ਸੀਗਾ, ਉਹ ਗੱਲ ਦਾ ਬਿਲਕੁਲ ਸਾਡਾ ਆਪਸ ਦੇ ਵਿੱਚ ਸਾਰਿਆਂ ਦੇ ਵਿੱਚ ਹਿੰਦੂ ਸਮਾਜ 'ਚ ਆਪਸ ਦੇ ਵਿੱਚ ਬੈਠ ਕੇ ਨਿਪਟਾਰਾ ਹੋ ਗਿਆ। ਹੁਣ ਕਿਸੇ ਦੇ ਮਨ ਦੇ ਵਿੱਚ ਵੀ ਕੋਈ ਇੱਕ ਦੂਜੇ ਦੇ ਪ੍ਰਤੀ ਕੋਈ ਇੱਦਾਂ ਦੀ ਗੱਲ ਨਹੀਂ, ਉਹ ਪਹਿਲਾਂ ਵੀ ਨਹੀਂ ਸੀ, ਕੁਝ ਗਲਤਫਹਿਮੀਆਂ ਸੀ, ਉਹ ਪੇਪਰ ਦੇ ਵਿੱਚ ਵੀ ਗਲਤਫਹਿਮੀ ਹੋ ਜਾਂਦੀ ਆ, ਉਹਦਾ ਅੱਜ ਨਿਪਟਾਰਾ ਹੋ ਗਿਆ ਆ। ਔਰ ਭਗਵਾਨ ਵਾਲਮੀਕੀ ਜੀ ਦਾ ਅਸੀਂ ਆਸ਼ੀਰਵਾਦ ਲੈ ਕੇ ਮੁੜ ਕੇ ਫਿਰ ਇੱਕ ਵਾਰੀ ਸਾਰੇ ਫਗਵਾੜੇ ਦੇ ਵਿੱਚ ਉੱਦਾਂ ਹੀ ਭਾਈਚਾਰੇ ਦਾ ਮਾਹੌਲ ਬਣਾਈਏ। ਜੈ ਸ਼੍ਰੀ ਰਾਮ, ਜੈ ਵਾਲਮੀਕੀ।
ਕੋਈ ਬੋਲੇ ਰਾਮ ਰਾਮ, ਕੋਈ ਖੁਦਾਵੇ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ। ਭਾਰਤ ਦੀ ਸੰਸਕ੍ਰਿਤੀ ਬਹੁਤ ਧਰਮੀ ਸੰਸਕ੍ਰਿਤੀ। ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹਰ ਬੰਦੇ ਨੂੰ ਧਰਮ ਦੀ, ਸਮਾਜ ਦੀ, ਆਪਣੇ ਆਰਥਿਕ ਦੀ ਔਰ ਸਮਾਜਿਕ ਭੂਮਿਕਾ ਚਾਹੀਦੀ। ਇਲੈਕਸ਼ਨ ਦੇ ਵਿੱਚ ਜਿਸ ਤਰ੍ਹਾਂ ਦਾ ਟੈਂਪਰੇਚਰ ਬਣਿਆ ਹੋਇਆ ਸੀ, ਉਸ ਦੇ ਮੁਤਾਬਕ I always worship the Prabhu Ram and Prabhu Valmiki ji. Election ਦੇ ਵਿੱਚ ਇਸ ਤਰ੍ਹਾਂ ਦਾ ਟੈਂਪਰੇਚਰ ਸੀ, ਜਿਸ ਸਮੇਂ ਟੂ ਹਾਈ, ਪੋਲੀਟੀਕਲ ਪਾਰਟੀਆਂ ਦੇ ਆਪਣੇ ਆਪਣੇ ਪ੍ਰੈਸ਼ਰ, ਵੋਟਾਂ ਦੀ ਦੌੜ ਲੱਗੀ ਹੋਈ ਸੀ ਔਰ ਇੱਕ ਜੋਸ਼ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਜਦੋਂ ਇਲੈਕਸ਼ਨ ਕਮਿੰਗ ਦੀ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋ ਜਾਂਦੀਆਂ ਨੇ, ਕੁਛ ਕੋਈ ਮਿਸ ਅੰਡਰਸਟੈਂਡਿੰਗ। ਇਸ ਮੈਂ ਪਹਿਲੋਂ ਕਿਹਾ ਸੀ ਕਿ ਬਾਣੀ ਦੇ ਵਿੱਚ ਮੈਂ ਬਾਣੀ ਦੀ ਤੁਕ ਆਪ ਨਾਲ ਸਾਂਝੀ ਕੀਤੀ ਹੈ ਕਿ ਜੋਗਿੰਦਰ ਸਿੰਘ ਵਰਗਾ ਆਦਮੀ, ਜਿਸਨੇ ਸਾਰੀ ਉਮਰ ਆਪਣੇ ਨਿਤਨੇਮ ਨੂੰ ਬਣਾ ਕੇ ਰੱਖਿਆ ਹੋਵੇ, ਉਹ ਕੋਈ ਐਸੀ ਗੱਲ ਮੂੰਹ ਚੋਂ ਕਹਿ ਜਾਵੇ, ਕਦੀ ਹੋ ਨਹੀਂ ਸਕਦਾ। ਇਹ ਬਹੁਤ ਅੱਛੀ ਗੱਲ। ਮੈਂ ਤਾਂ ਇੱਥੋਂ ਤੱਕ ਚਲ ਗਿਆ ਕਿ ਮੈਂ ਸਮਝਦਾ, ਮਨ ਮੰਦਿਰ ਤਨ ਵੇਸ ਕਲੰਦਰ ਘਟ ਹੀ ਨਾਵਾਂ, ਇੱਕ ਸ਼ਬਦ ਮੇਰੇ ਪ੍ਰਾਣ ਬਹੁਤ ਜ਼ਰੂਰੀ।
ਸਭ ਦੀ ਸਤਿਕਾਰ ਮਾਣ ਬੈਠੇ ਹਾਂ ਸਾਰੇ। ਅੱਜ ਮੀਟਿੰਗ ਹੋਈ ਤੇ ਸਾਰੇ ਸੱਜਣ ਬੈਠ ਕੇ ਬਹੁਤ ਅੱਛੇ ਤਰੀਕੇ ਨਾਲ ਗੱਲ ਕੀਤੀ ਹੈ। ਐਵਰੀਬੋਡੀ ਹੈਪੀ ਕਿ ਅਸੀਂ ਸਮਾਜ ਦੇ ਧਾਰਮਿਕ ਤੌਰ ਤੇ ਸਾਰੇ ਇਕੱਠੇ ਹਾਂ। ਕਿਸੇ ਵੀ ਧਰਮ ਨੂੰ ਮੰਨਦੇ ਸਤਿਕਾਰ ਤੇ ਮਾਣ ਸਭ ਦਾ ਬਣਾ ਕੇ ਰੱਖਾਂਗੇ। ਬਹੁਤ ਬਹੁਤ।